ਨੇ ਤੁਹਾਡੇ ਨਾਮ ਤੇ ਮੋਹਰ ਲਗਾਈ ਆ। 1980 ਤੋਂ ਲਗਾਤਾਰ ਨਿਰੰਤਰ ਅਕਾਲੀ ਦਲ ਨਾਲ ਜੁੜੇ ਸੀਗੇ। ਜੇ ਹੁੰਗਾਰੇ ਦੀ ਗੱਲ ਕਰੀਏ ਤਾਂ ਹਾਲੇ ਤੱਕ ਵਰਕਰਾਂ, ਸਮਰਥਕਾਂ ਅਤੇ ਆਗੂਆਂ ਵੱਲੋਂ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ?
ਸਭ ਤੋਂ ਪਹਿਲਾਂ ਸਾਰੇ ਲੀਡਰ ਸਾਹਿਬਾਨ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਤੇ ਸਮੁੱਚੀ ਲੀਡਰਸ਼ਿਪ ਦਾ, ਨਾਲ ਨਾਲ ਸਾਰੇ ਜਿਹੜੇ ਪਾਰਲੀਮਾਨੀ ਹਲਕਾ hosiyarpur ਦੇ ਅਕਾਲੀ ਦਲ ਦੇ ਲੀਡਰਸ਼ਿਪ ਆ, ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਇਕਜੁੱਟ ਹੋ ਕੇ, ਇੱਕ ਸੁਰ ਹੋ ਕੇ ਮੈਨੂੰ ਇਹ ਮਾਣ ਬਖਸ਼ਿਆ। ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਦੇ ਹਿੱਤਾਂ ਲਈ ਲੜਦਾ ਆਇਆ ਔਰ ਜੰਗਾਂ ਲੜਦਾ ਵੀ ਰਿਹਾ, ਜਿੱਤਦਾ ਵੀ ਰਿਹਾ। ਸਾਡਾ ਸਿਧਾਂਤ ਹਮੇਸ਼ਾ ਪੰਜਾਬ ਲਈ ਰਿਹਾ, ਪੰਥ ਲਈ ਰਿਹਾ। ਅੱਜ ਸ਼੍ਰੋਮਣੀ ਅਕਾਲੀ ਦਲ ਫਿਰ ਆਪਣੇ ਉਸ ਸਿਧਾਂਤ ਦੇ ਉੱਪਰ ਪਹਿਰਾ ਦਿੰਦਾ ਹੋਇਆ ਇਕੱਲਿਆਂ ਪੰਜਾਬ ਦੇ ਵਿੱਚ ਇਲੈਕਸ਼ਨ ਲੜ ਰਿਹਾ। ਸੋ hosiyarpur ਦੇ ਪਾਰਲੀਮਾਨੀ ਦੀ ਸੀਟ ਜਿਹੜੀ ਆ ਉਹ ਮੇਰੀ ਝੋਲੀ ਵਿੱਚ ਪਾਈ ਆ। ਸੋ ਮੈਨੂੰ ਜਿੱਥੇ ਸਾਰੀ ਜਥੇਬੰਦੀ 'ਤੇ ਮਾਣ ਆ, ਉੱਥੇ ਇਸ ਗੱਲ 'ਤੇ ਮਾਣ ਆ ਕਿ ਮੈਂ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕੀਤਾ ਔਰ ਵੱਖ ਵੱਖ ਅਹੁਦਿਆਂ 'ਤੇ ਵੀ ਰਿਹਾ। ਅੱਜ ਲੋਕਾਂ ਵਿੱਚ ਇਸ ਚੀਜ਼ ਦਾ ਵੱਡਾ ਉਤਸ਼ਾਹ ਆ ਕਿ ਅਕਾਲੀ ਦਲ ਜਿਹੜਾ ਬੇਸ਼ੱਕ ਵੱਖ-ਵੱਖ ਪਾਰਟੀਆਂ ਨਾਲ ਅਲਾਇੰਸ ਦੇ ਵਿੱਚ ਉਹਨਾਂ ਦੇ ਉਮੀਦਵਾਰ ਜਿਤਾਉਂਦਾ ਰਿਹਾ, ਅਕਾਲੀ ਦਲ ਅੱਜ ਇਹ ਮਹਿਸੂਸ ਕਰਦਾ ਕਿ ਆਪਾਂ ਆਪਣਾ ਨਿਰੋਲ ਅਕਾਲੀ ਦਲ ਦਾ ਉਮੀਦਵਾਰ ਆਵੇ, ਉਹਨੂੰ ਜਿੱਤ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਭੇਜੀਏ। ਜੋ ਉਤਸ਼ਾਹ ਤੁਸੀਂ ਦੇਖ ਰਹੇ ਆ ਵਰਕਰਾਂ ਦਾ, ਜੋ ਮੈਨੂੰ ਵੀ ਕੱਲ੍ਹ ਦਾ ਮੈਂ ਦੇਖ ਰਿਹਾ, ਉਹ ਇਸ ਚੀਜ਼ ਦਾ ਪ੍ਰਤੀਕ ਆ ਕਿ ਲੋਕ ਨਿਰਾਸ਼ ਹੋਏ ਆ। ਜਿਹੜਾ ਉਹਨਾਂ ਨੇ 2 ਸਾਲ ਪਹਿਲਾਂ ਫੈਸਲਾ ਲਿਆ ਸੀ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਂਦੀ, ਬਦਲਾਅ ਦੀ ਸਰਕਾਰ, ਉਹ ਬਦਲਾਅ ਦੀ ਸਰਕਾਰ ਜਿਹੜੀ ਆ ਉਹਨੇ ਪੰਜਾਬ ਦਾ ਬੇੜਾ ਗਰਕ ਕੀਤਾ। ਉਹਨੇ ਪੰਜਾਬ ਦੀ ਇਕੋਨਮੀ ਜਿਹੜੀ ਆ ਉਹਦਾ ਜਿਹੜਾ ਬਹੁਤ ਵੱਡਾ ਘਾਟੇ ਦੇ ਵਿੱਚ ਲੈ ਗਿਆ, ਪੰਜਾਬ ਨੂੰ ਕਰਜ਼ਾ ਹੋਰ ਚਾੜ੍ਹ ਦਿੱਤਾ। ਸਿਰਫ ਇੱਕ ਬੰਦੇ ਨੂੰ ਪ੍ਰਮੋਟ ਕਰਨ ਲਈ, ਆਪਣੇ ਲੀਡਰ ਨੂੰ ਉਹਦੀ ਐਡ ਕਰਨ ਲਈ ਸਾਰਾ ਜਿਹੜਾ ਲੱਗਿਆ। ਸੋ ਇਸ ਕਰਕੇ ਇਹ ਤਰੀਕਾ ਜਿਹੜਾ ਸੈਂਟਰ ਦੀ ਸਰਕਾਰ ਹੈ, ਉਹ ਸਰਕਾਰ ਨੇ ਵੀ ਜੋ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੀ ਭਾਈਵਾਲੀ ਸੀ, ਉਹਨੇ ਪੰਜਾਬ ਦੇ ਹਿੱਤਾਂ ਨੂੰ ਨਕਾਰਿਆ, ਚਾਹੇ ਕਿਸਾਨਾਂ ਦੇ ਮਸਲੇ ਸੀ, ਚਾਹੇ ਸਾਡੇ ਜਿਹੜੇ ਹੋਰ ਸਿੱਖ ਮਸਲੇ ਆ, ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਆ, ਉਹ ਸਾਰੇ ਮਸਲਿਆਂ ਦੇ ਉੱਪਰ ਜਿਹੜਾ ਪੰਜਾਬ ਨੂੰ ਉਹਨੇ ਇਗਨੋਰ ਕੀਤਾ। ਤੇ ਇਸੇ ਕਰਕੇ ਲੋਕ ਅੱਜ ਇਹ ਮਹਿਸੂਸ ਕਰਦੇ ਵੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਦੇ ਹਿੱਤ ਦੇ ਵਿੱਚ ਵਾ, ਜਿਹਦੇ ਥੱਲੇ ਲੋਕਾਂ ਦੇ ਅੱਗੇ ਤਰੱਕੀ ਵੀ ਹੋਈ ਆ, ਡਿਵੈਲਪਮੈਂਟ ਵੀ ਹੋਈ ਆ। ਸੋ ਉਹਨਾਂ ਨੂੰ ਜਿਤਾ ਕੇ ਬੇਸ਼ੱਕ ਇਹ ਪੰਜਾਬ ਦੀ ਸਰਕਾਰ ਨਹੀਂ ਬਣਨੀ, ਪਰ ਇਸ ਇਲੈਕਸ਼ਨ ਨੇ 27 ਦਾ ਮੁੱਢ ਬੰਨ੍ਹਣਾ। ਜਿੱਦਾਂ ਲੋਕਾਂ ਦੇ ਵਿੱਚ ਉਭਾਰ ਆਇਆ, ਸਾਡੇ ਮੈਂਬਰ ਪਾਰਲੀਮੈਂਟ ਵੀ ਜਿੱਤਣਗੇ ਤੇ ਆਉਣ ਵਾਲੀ ਜਿਹੜੀ 27 ਦੀ ਇਲੈਕਸ਼ਨ ਆ ਉਹਦੇ ਵਿੱਚ ਪੰਜਾਬ ਦੀ ਸਰਕਾਰ ਬਣਾਉਣ ਵਾਸਤੇ ਵੀ ਲੋਕ ਜਿਹੜੇ ਆ ਉਹ ਰਮਤਾ ਕਰਨਗੇ, ਇਹ ਮੈਨੂੰ ਪੂਰਨ ਆਸ ਹੈ।
ਠੰਡ ਸਾਹਿਬ, ਤੁਹਾਡਾ ਪ੍ਰਚਾਰ ਸ਼ੁਰੂ ਹੋ ਜਾਣਾ ਹੈ। ਜੇਕਰ ਗੱਲ ਕਰੀਏ ਸੂਬੇ ਭਰ ਦੀ, ਸੂਬੇ ਭਰ ਦੇ ਵਿੱਚ ਬੀਜੇਪੀ ਦੇ ਜਿੰਨੇ ਵੀ ਕੈਂਡੀਡੇਟ ਆ ਜਾਂ ਆਪ ਦੇ ਕੈਂਡੀਡੇਟ ਆ, ਉਹਨਾਂ ਨੂੰ ਕਿਤੇ ਨਾ ਕਿਤੇ ਕਿਸਾਨੀ ਸੰਘਰਸ਼ ਦਾ, ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤੁਹਾਨੂੰ ਲੱਗਦਾ ਜਦੋਂ ਤੁਹਾਡਾ ਪ੍ਰਚਾਰ ਸ਼ੁਰੂ ਹੋ ਜਾਊਗਾ ਤਾਂ ਕਿਸਾਨਾਂ ਦਾ ਇੱਕ ਸਾਥ ਹੋ ਜਾਊਗਾ?
ਮੈਂ ਸਮਝਦਾ ਕਿ ਇਹ ਤਾਂ ਸਾਰਿਆਂ ਨੂੰ ਪਤਾ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ, ਜੇ ਪੰਜਾਬ ਦਾ ਕਿਸਾਨ ਖੁਸ਼ਹਾਲ ਆ ਤੇ ਪੰਜਾਬ ਖੁਸ਼ਹਾਲ ਆ। ਜੇ ਅੱਜ ਸਾਡਾ ਕਿਸਾਨ ਸੜਕਾਂ ਤੇ ਆ, ਉਹਦੇ ਮਸਲੇ ਹੱਲ ਨਹੀਂ ਹੋ ਰਹੇ, ਤੇ ਉਹਦੇ ਵਾਸਤੇ ਜ਼ਰੂਰੀ ਸੀ ਕਿ ਜਿਹੜੀ ਸੈਂਟਰ ਦੇ ਬੀਜੇਪੀ ਦੇ ਪੰਜਾਬ ਦੇ ਲੀਡਰ ਆ, ਇਹ ਵੀ ਆਵਾਜ਼ ਬੁਲੰਦ ਕਰਦੇ, ਇਹ ਬੋਲ ਨਹੀਂ ਸਕੇ। ਜਿਹੜੀ ਆਮ ਆਦਮੀ ਪਾਰਟੀ ਆ, ਉਹਨੇ ਕਾਨੂੰਨ ਲਾਗੂ ਕਰਨ ਵਾਸਤੇ ਮੰਡੀਆਂ ਬੰਦ ਕਰਤੀਆਂ, ਸੈਲੋ ਸਿਸਟਮ ਨੂੰ ਸ਼ੁਰੂ ਕਰਤਾ, ਤੇ ਇਸੇ ਕਰਕੇ ਅੱਜ ਲੋਕ ਉਹਨਾਂ ਦੇ ਘਿਰਾਓ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਸਰਕਾਰਾਂ ਛੱਡੀਆਂ, ਵਜ਼ੀਰੀਆਂ ਛੱਡੀਆਂ, ਇਹ ਸਾਰਿਆਂ ਨੂੰ ਪਤਾ ਆ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕਿਸਾਨ ਖੜੇ ਆ ਔਰ ਸਾਡੀ ਜਥੇਬੰਦੀ ਦੇ ਵਿੱਚ ਵੱਡੇ ਲੀਡਰ ਜਿਹੜੇ ਆ ਕਿਸਾਨੀ ਦੇ ਨਾਲ, ਉਹ ਸਾਰੇ ਸਾਡੇ ਨਾਲ ਵਾ। ਇਹੀ ਇੱਕ ਸੰਕੇਤ ਵਾ ਪੰਜਾਬ ਦੇ ਵਿੱਚ ਕਿ ਲੋਕ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਕੇ ਭੇਜਣਗੇ।
ਠੀਕ ਹੈ, thank you.
ਭਾਈ ਪਿੱਛੇ ਥੋੜਾ ਜਿਹਾ, ਥੋੜਾ ਥੋੜਾ ਪਿੱਛੇ।
ਬੰਟੀ ਭਾਈ।
ਬੋਲੇ ਸੋ ਨਿਹਾਲ।
ਸਰਦਾਰ ਸੋਹਣ ਸਿੰਘ ਠੰਡਲ।
ਮੈਂ ਨੇੜੇ ਨੂੰ ਆ ਜਾਣਾ, ਨੇੜੇ ਨੂੰ ਆ ਜਾਣਾ।
ਭਾਈ ਪਿੱਛੇ ਨੂੰ ਆ ਜਾਓ ਭਾਈ, ਪਲੀਜ਼।
ਆ ਜਾ ਬਈ।
ਹਾਂਜੀ ਹਾਂਜੀ। ਭਾਈ ਥੋੜਾ ਥੋੜਾ ਪਿੱਛੇ ਆ ਯਾਰ, ਫੋਟੋ ਕਰ।